ਸੋਸ਼ਲ ਮੀਡੀਆ ਤੇ ਇਹ ਵੀਡੀਓ ਕਾਫੀ ਜ਼ਿਆਦਾ ਵਾਇਰਲ ਹੋ ਰਿਹਾ ਹੈ ਦਰਅਸਲ ਇਸ ਵੀਡੀਓ ਦੇ ਵਿੱਚ ਇੱਕ ਦਲਿਤ ਪਰਿਵਾਰ ਦੇ ਵੱਲੋਂ ਪਿੰਡ ਦੇ ਸਰਪੰਚ ਤੇ ਜਾਤੀ ਸੂਚਕ ਸ਼ਬਦ ਬੋਲਣ ਤੇ ਜਾਨ ਨੂੰ ਮਾਰਨ ਦੀ ਧਮਕੀਆਂ ਦੇਣ ਦੇ ਇਲਜ਼ਾਮ ਲਗਾਏ ਗਏ ਨੇ ਤਾਂ ਵਿਧਾਨ ਸਭਾ ਹਲਕਾ ਰਾਜਸਥਾਨ ਸਿੱਧਿਆ ਦੀਨਾ ਦਾ ਪਿੰਡ ਸਰੰਗੜਾ ਜਿੱਥੇ ਇੱਕ ਦਲਿਤ ਪਰਿਵਾਰ ਦੇ ਵੱਲੋਂ ਆਡੀਓ ਵਾਇਰਲ ਕੀਤੀ ਗਈ ਜਿਸ ਵਿੱਚ ਉਹਨਾਂ ਇਲਜ਼ਾਮ ਲਾਇਏ ਨੇ ਕਿ ਪਿੰਡ ਦੇ ਸਰਪੰਚ ਦੇ ਵੱਲੋਂ ਉਹਨਾਂ ਨੂੰ ਜਾਤੀ ਸੂਚਕ ਸ਼ਬਦ ਬੋਲੇ ਗਏ ਨੇ ਤੇ ਜਾਨ ਨੂੰ ਮਾਰਨ ਦੀਆਂ ਧਮਕੀਆਂ ਦਿੱਤੀਆਂ ਗਈਆਂ ਜਿਸ ਤੋਂ ਬਾਅਦ ਬਹੁਜਨ ਸਮਾਜ ਪਾਰਟੀ ਵੀ ਇਹਨਾਂ ਦੇ ਹੱਕ ਦੇ ਵਿਚਾਰ ਨਿਤਰੀ ਹੈ ਤੇ ਉਹਨਾਂ ਦਾ ਇਹ ਕਹਿਣਾ ਹੈ ਕਿ ਪੰਜਾਬ ਦੇ ਵਿੱਚ ਹਮੇਸ਼ਾ ਦਲਿਤ ਪਰਿਵਾਰਾਂ ਨੂੰ ਲਤਾੜਿਆ ਜਾਂਦਾ ਹੈ ਤੇ ਜੋ ਵੀਡੀਓ ਤੇ ਆਡੀਓ ਵਾਇਰਲ ਹੋਈ ਹੈ ਉਹਨਾਂ ਦਾ ਇਹ ਕਹਿਣਾ ਹੈ ਕਿ ਜੇਕਰ ਇਸਤੇ ਕਾਰਵਾਈ ਨਹੀਂ ਹੋਈ ਤਾਂ ਪੰਜਾਬ ਪਦਰੀ ਸੰਘਰਸ਼ ਉਲੀਕਿਆ ਜਾਵੇਗਾ ਹਾਲਾਂਕਿ ਇਸ ਮਾਮਲੇ ਦੇ ਵਿੱਚ ਜੇਕਰ ਦੂਜੀ ਤਰੀਕਾ ਯਾਨੀ ਕਿ ਸਰਪੰਚ ਦੀ ਗੱਲ ਕਰੀਏ ਤਾਂ ਸਰਪੰਚ ਦੇ ਪ੍ਰ 代表 ਇਹ ਕਹਿਣਾ ਹੈ ਕਿ ਸਾਰੇ ਇਲਜ਼ਾਮ ਬੇਬੁਨਿਆਦ ਨੇ ਜਾਣਬੁੱਝ ਕੇ ਸਰਪੰਚ ਦੀ ਫੋਟੋ ਲਗਾ ਕੇ ਆਡੀਓ ਜਿਹੜੀ ਹੈ ਵਾਇਰਲ ਕੀਤੀ ਗਈ ਹੈ ਇਸ ਸਬੰਧੀ ਉਹਨਾਂ ਦਾ ਕਹਿਣਾ ਹੈ ਕਿ ਜਾਂਚ ਹੋਣੀ ਚਾਹੀਦੀ ਹੈ ਹਾਲਾਂਕਿ ਪੁਲਿਸ ਦਾ ਇਹ ਕਹਿਣਾ ਕਿ ਹੁਣ ਦੋਮਾ ਤਰ੍ਹਾਂ ਦੇ ਬਿਆਨਾਂ ਤੇ ਜਾਂਚ ਕੀਤੀ ਜਾ ਰਹੀ ਹੈ ਆ ਫੋਟੋ ਲਾ ਕੇ ਸਰਪੰਚ ਸਾਹਿਬ ਦੀ ਇਹਨਾਂ ਜੋ ਲਿਖਿਆ ਵਾ ਇਹ ਪਿੰਡ ਸਾਰੰਗ ਦਾ ਸਰਪੰਚ ਅਵਤਾਰ ਸਿੰਘ ਲਾਲੀ ਨੇ ਪਿੰਡ ਦੇ ਮੈਬੀ ਸਿੰਘ ਕੌਮ ਨੂੰ ਕੱਡੀਆਂ ਗਾਲਾਂ ਜਿਹੜੀ ਕਿ ਫੇਕ ਬਣਾਈਆਂ ਨੇ ਸਾਰੀ ਫਿਰ ਦੂਜੀ ਇੱਕ ਆ ਵੇਖੋ ਜੀ ਇਹਨਾਂ ਬੰਬੀਆ ਗੈਂਗ ਬੰਬੀਆ ਗਰੁੱਪ ਦੇ ਬਣਾ ਕੇ ਇਹਨਾਂ ਉਹ ਪਾਈ ਆ ਠੀਕ ਆ ਇੱਕ ਨਵੇਂ ਗਾਲਾਂ ਕੱਡੀਆਂ ਜਿਹੜੀਆਂ ਮੁੰਡੇ ਨੂੰ ਇੱਕ ਨੂੰ ਇੱਕ ਮੁੰਡੇ ਦੀ ਫੋਟੋ ਲਾਈ ਆ ਉਹ ਵੀ ਕੱਡੀਆਂ ਜੇ ਫਿਰ ਇਹਨਾਂ ਦੀ ਇੱਕ ਆ ਵੇਖੋ ਸਾਰੇ ਆ ਗਾਲਾਂ ਵਾਲੇ ਕਮੈਂਟ ਆ ਗਏ ਆ ਵੀ ਕਮੈਂਟ ਆ ਗਏ ਗਾਲਾਂ ਵਾਲੇ ਸਾਰੇ ਜਿਹੜੇ ਇਹਨਾਂ ਕਮੈਂਟ ਕੱਢੇ ਆ ਪਰ ਵੀਸ਼ਿਆ ਕਿ ਪਤਾ ਨਹੀਂ ਕੌਣ ਹੈ ਮੁੰਡਾ ਇਹ ਵੀ ਫੇਕ ਆਈਡੀ ਆ ਇਹ ਅਸੀਂ ਲੱਭ ਲਿਆ ਉਤਰਾ ਬੰਦੇ ਸਾਰੇ ਇਹਨਾਂ ਵੀ ਆ ਵੇਖੋ ਗਾਲ੍ਹਾਂ ਦੇ ਸਾਰੇ ਕਮੈਂਟ ਲਿਖੇ ਆ ਠੀਕ ਆ ਜੀ ਸਾਰੇ ਆ ਵੇਖੋ ਆਡੀਓ ਵੀ ਕੱਲੀਆਂ ਗਾਲ੍ਹਾਂ ਵਾਲੀਆਂ ਬੜਾ ਕੁਛ ਇਹਨਾਂ ਲਿਖਿਆ ਗੰਦੀਆਂ ਗਾਲ੍ਹਾਂ ਲਿਖੀਆਂ ਸਾਰੀਆਂ ਇਹ ਸਾਰਾ ਕੁਝ ਰਿਕਾਰਡ ਹੈ ਸਾਡੇ ਕੋਲ ਫੇਰ ਇਹਨਾਂ ਤਣਾ ਰੱਖ ਕੇ ਨਾ ਰਫਲਾ ਰੱਖ ਕੇ ਤੇ ਉਹ ਵੀ ਫੋਟੋ ਪਾਉਂਦੇ ਆ ਫੇਰ ਤੁਹਾਨੂੰ ਮੈਂ ਵਿਖਾਉਂਦਾ ਜੀ ਆਵੇ ਇੱਥੇ ਜੱਟ ਜੱਟ ਤੇ ਇੱਥੇ ਮੱਝ ਵੀ ਲਿਖ ਕੇ ਤੇ ਆ ਵੇਖੋ ਫੇਕ ਬਣਾ ਕੇ ਇਹ ਵੀ ਇਨਾ ਪਾਈ ਆ ਉੱਤੇ ਰਫੜਾ ਰੱਖਿਆ ਮੋਡੇ ਦੇ ਠੀਕ ਹੈ ਜੀ ਇਹ ਪਤਾ ਨਹੀਂ ਕੀ ਕਰਨ ਆ ਰੀਆਂ ਜੇ ਤੇ ਆ ਵੇਖੋ ਮੰਤਰੀ ਦੀ ਗੱਲ ਕਰਨੇ ਨਹੀਂ ਜੇ ਨਜ਼ਰਾ ਮਰਜੀ ਮੈਂ ਕਮੇਟਰੀ ਕਹਿੰਦਾ ਅੱਜ ਅੱਜ ਤੇ ਬੰਦੇ ਨੂੰ ਥੋੜੇ ਥੋੜੇ ਨਾਲ ਗੋਲੇ ਮਾਰੋ ਤੇ ਉਹ ਜਿਹਦਾ ਤੇ ਨਸ਼ੇ ਜਿਹੜਾ ਮੱਦੀ ਕਰੀ ਜਾਵੇ ਤੇ ਇੱਕ ਦਿਨ ਉਹ ਕਿਨੇ ਪਾਉਂਦੇ ਨੇ ਤੇ ਅੰਤ ਤੱਕ ਪਾੜ ਲਈ ਜਾਂਦੇ ਆ ਬਰਦਾ ਮਾਨੂੰ ਇਹ ਤੇ ਤੂੰ ਬੋਲ ਸਕਦਾ ਤੂੰ ਤਰੀ ਨੂੰ ਬੋਲ ਸਕਦਾ ਮਾੜਾ ਚੰਗਾ ਜੇ ਤੂੰ ਬੋਲ ਰਹੀ ਮੈਂ ਮੁੱਖ ਮੰਤਰੀ ਨੂੰ ਬੋਲ ਰਹੀ ਮੈਂ ਉਹਨੂੰ ਫੋਨ ਕਰੇ ਤਾਰ ਜਣ ਜਣਾ ਤੇ ਤੂੰ ਮੁੱਖ ਜਿਹੜੀ ਪਾਦੇ ਨਾ ਤੂੰ ਰੋੜ ਜਿਆ ਹੈ ਨਾ ਤੇ ਤੂੰ ਮੁੱਖ ਮੰਤਰੀ ਨੂੰ ਗਾਲਾਂ ਕੱਢੀ ਜਾਣਾ ਨਹੀਂ ਕੱਢੀ ਨਹੀਂ ਮੁੱਖ ਮੰਤਰੀ ਪਰਗਾ ਬਾਸਾ ਨੂੰ ਮੈਂ ਕੋ ਕਰ ਹਾਂਜੀ ਵੀਰ ਆਪਣਾ ਨਾਮ ਬਸ ਕੇ ਤੇ ਕਿਹੜਾ ਪਿੰਡ ਕੀ ਗੱਲ ਹੋ ਗਈ ਮੇਰਾ ਨਾਮ ਵਿਸ਼ਾਲ ਸਿੰਘ ਹੈ ਜੀ ਮੈਂ ਪਿੰਡ ਸਾਰੰਗ ਦਾ ਵਾਸੀ ਹਾਂ ਤੇ ਵੇਖੋ ਜੀ ਗੱਲ ਕੋਈ ਵੀ ਨਹੀਂ ਹੋਈ ਗੱਲ ਇੱਕ ਸਿਰਫ ਕਮੈਂਟ ਤੋਂ ਹੋਈ ਹੈ ਜੀ ਕਿਉਂਕਿ ਥੋੜੇ ਦਿਨ ਹੋਏ ਉਹਨਾਂ ਪਹਿਲਾਂ ਪਿੰਡ ਦੇ ਇੱਕ ਵੀਡੀਓ ਪਾਈ ਵੀ ਅਸੀਂ ਪਿੰਡ ਨੂੰ ਚੰਦੀਗੜ੍ਹ ਬਣਾਉਣਾ ਹੈ ਤੇ ਮੈਂ ਉਦੋਂ ਹੈਗਾ ਗੁਜਰਾਤ ਤੇ ਮੈਂ ਗੁਜਰਾਤ ਤੋਂ ਸਿਰਫ ਇਹੀ ਕਮੈਂਟ ਕੀਤਾ ਵੀ ਚਲੋ ਸ਼ਰਾਬ ਪੀਂਦੇ ਆ ਕੌਣ ਨਹੀਂ ਪੀਂਦਾ ਮੈਂ ਸਾਰੰਗੜੇ ਤੋਂ ਮੈਨੂੰ ਪਤਾ ਕਿਹੜਾ ਕਿਹੜਾ ਸ਼ਰਾਬ ਪੀਂਦਾ ਤੇ ਕਿਹੜਾ ਕਿਹੜਾ ਨਹੀਂ ਪੀਂਦਾ ਵੇਖੋ ਜੀ ਨਾਉ ਵਿੱਚ ਮੈਂ ਕਿਸੇ ਦਾ ਨਾਮ ਲਿਆ ਨਾਮ ਵਿੱਚ ਕਿਹਨੂੰ ਗਲਤ ਕਿਹਾ ਤੇ ਇਹਨਾਂ ਕਿਹਾ ਵੀ ਮੈਂ ਕਿਸੇ ਨੂੰ ਮਿਲ ਕੇ ਗਾਲਾਂ ਕੱਢੀਆਂ ਵਾ ਵੀ ਮੈਂ ਸਰਪੰਚ ਨੂੰ ਸਿੱਧੀਆਂ ਗਾਲਾਂ ਕੱਢੀਆਂ ਹਾਂਜੀ ਜਿਹੜੇ ਤਾਂ ਹੁਣ ਫੋਨ ਕੀਤਾ ਗਿਆ ਤੁਹਾਨੂੰ ਉਹ ਆਪੇ ਸੁਛਦ ਬੋਲੇਗੀ ਉਹ ਕਿੰਨਾ ਬੋਲੇਗੀ ਵੇਖੋ ਜੀ ਉਹ ਜਿੰਨਾ ਵੀ ਗਲਤ ਸ਼ਬਦ ਬੋਲੇ ਆ ਉਹ ਸਰਪੰਚ ਦੇ ਸਾਥੀ ਆ ਜੀ ਹਾਂਜੀ ਇੱਕ ਹੈਗਾ ਸਾਹਬ ਸਿੰਘ ਪੁੱਤਰ ਰਾਜ ਸਿੰਘ ਰਾਜੂ ਸਿੰਘ ਇੱਕ ਹੈਗਾ ਇਹ ਕਰਨਬੀਰ ਸਿੰਘ ਪੁੱਤਰ ਦਲਬਾਖ ਸਿੰਘ ਤੇ ਇੱਕ ਹੈਗਾ ਜੀ ਸਰਪੰਚ ਦਾ ਭਰਾ ਗਰਜੀਤ ਸਿੰਘ ਕੀ ਕੀ ਗੱਲਾਂ ਕਹੀਆਂ ਗਈਆਂ ਆ ਵੇਖੋ ਜੀ ਸਾਨੂੰ ਉਹਦੇ ਵਿੱਚ ਬਹੁਤ ਹੀ ਮਤਲਬ ਕਿ ਮਾੜੇ ਸ਼ਬਦ ਬੋਲੇ ਚੂੜਾ ਕਿਹਾ ਵੀ ਗੋਏ ਵਾਲੇ ਅੰਦਰ ਬਿਠਾ ਕੇ ਇਹਨਾਂ ਨੂੰ ਕਿ ਰੱਖਦੇ ਆਂ ਵੀ ਇਦਾਂ ਬਹੁਤ ਜ਼ਿਆਦਾ ਗਲਤ ਬੋਲਿਆ ਗਿਆ ਕਿ ਕਿਹੜੇ ਨੰਬਰ ਤੋਂ ਕੋਣ ਆਇਆ ਜਿਹੜਾ ਸਾਨੂੰ ਜੀ ਵੇਖੋ ਕਾਲ ਮਨਵਾਈ ਆ ਸਾਫ ਸੰਗ ਦੇ ਫੋਨ ਤੋਂ ਹਾਂਜੀ ਜੇ ਤੁਸੀਂ ਇਹ ਸਬੂਤ ਦਿਖਾ ਦਿੱਤੀ ਪੁਲਿਸ ਨੇ ਕਿ ਪੂਤ ਪੂਲਕ ਕਰ ਲਈਏ ਵੇਖੋ ਜੀ ਦਿਖਾ ਚਾਹੀਏ ਜੇ ਦਿੱਤੀ ਆ ਪਰ ਅਜ ਕੋਈ ਵੀ ਉਹਨਾਂ ਤੇ ਐਕਸ਼ਨ ਨਹੀਂ ਲਿਆ ਗਿਆ ਅੱਜ ਮਤਲਬ ਕਿ 10 ਤਰੀਕ ਦੀ ਦਿਖਾ ਦਿੱਤੀ ਪਰ ਅੱਜ ਹਾਂਜੀ 5-6 ਦਿਨ ਹੋ ਗਏ ਪਰ ਅੱਜ ਕੋਈ ਵੀ ਉਹਨਾਂ ਨੇ ਐਕਸ਼ਨ ਨਹੀਂ ਲਿਆ ਗਿਆ ਅਸੂਤੋ ਸਾਹਿਬ ਆਏ ਨੇ ਕੀ ਕਰਨਾ ਚਾਹੋਗੇ ਤੇ ਵੇਖੋ ਜੀ ਅਸੀਂ ਤੇ ਇਹੀ ਇਹਨਾਂ ਗਾੜੀ ਅਪੀਲ ਕਰਾਂਗੇ ਵੀ ਸਾਨੂੰ ਇਨਸਾਫ਼ ਚਾਹੀਦਾ ਜੀ ਥਾਲੀ ਵੀ ਤੇ ਆਪਣਾ ਨਾਮ ਦੱਸੋ ਮੇਰਾ ਨਾਮ ਗੁਰਜੀਤ ਸਿੰਘ ਜੀ ਸਰਪੰਚ ਸਾਹਿਬ ਕੀ ਲੱਗਦਾ ਸਰਪੰਚ ਸਾਹਿਬ ਤਾਂ ਮੈਂ ਛੋਟਾ ਭਰਾ ਹਾਂ ਜੀ ਇਹ ਕਿਹੜਾ ਮਾਮਲਾ ਵੱਡੇ ਪਿੰਡ ਦੀ ਉਹ ਵੀ ਹੋਇਆ ਤਾਂ ਭਈ ਇਹ ਕੀ ਸਾਰਾ ਮਾਮਲਾ ਗਾੜੇ ਸਰ ਇੱਕ ਕੱਲ ਇੰਸਟਾਗ੍ਰਾਮ ਤੇ ਵੇਖਿਆ ਸਰਪੰਚ ਸਾਹਿਬ ਦੀ ਫੋਟੋ ਲਾ ਕੇ ਨਾ ਤੇ ਥੱਲਿਓ ਅਪਸ਼ਬਦ ਜਿਹੜੇ ਹੀ ਨਾ ਉਹ ਚਲਾਏ ਜਾ ਰਿਆ ਸੀ ਕੀ ਇਹ ਸਰਪੰਚ ਸਾਹਿਬ ਵੱਲੋਂ ਬੋਲੇ ਗਿਆ ਪਰ ਸਰਪੰਚ ਸਾਹਿਬ ਉਸ ਟਾਈਮ ਐਸਐਸਪੀ ਸਾਹਿਬ ਦੀ ਮੀਟਿੰਗ ਦੇ ਵਿੱਚ ਨਸ਼ਿਆਂ ਦੇ ਵਿਰੁੱਧ ਜਿਹੜੀ ਮੀਟਿੰਗ ਚੱਲ ਰਹੀ ਉਹਦੇ ਵਿੱਚ ਹੋਰ ਟਾਈਮ ਵੀ ਆ ਗਈ ਸੀ ਠੀਕ ਆ ਕੋਈ ਗਾਲੀ ਗਲੋਚ ਦੇ ਵਿੱਚ ਸਰਪੰਚ ਸਾਹਿਬ ਦਾ ਕੋਈ ਲੈਣਾ ਨਹੀਂ ਕੋਈ ਦੇਣਾ ਨਹੀਂ ਆ ਤੇ ਜਾਣ ਬੁੱਝ ਕੇ ਉਹਨਾਂ ਦੀ ਫੋਟੋ ਲਾ ਕੇ ਉਹਨਾਂ ਨੂੰ ਬਦਨਾਮ ਕੀਤਾ ਜਾ ਰਿਹਾ ਸਾਰੇ ਪੰਜਾਬ ਦੇ ਸਾਰੇ ਵਰਲਡ ਦੇ ਬਦਨਾਮ ਕੀਤਾ ਗਿਆ ਅਸੀਂ ਉਸ ਤੇ ਵਾਸਤੇ ਉਹ ਹیثیت ਨੇ ਸਰਪੰਚ ਨੇ ਪੇਣ ਦੇ ਤੇ ਮੋਦ ਪਰ ਬੰਦੇ ਨੇ ਅਸੀਂ ਉਹਨਾਂ ਤੇ ਮਾਨਾਣੀ ਦਾ ਕੇਸ ਕਰਾਂਗੇ ਬੰਦਿਆਂ ਤੇ ਬਾਈ ਨੇਮ ਕਰਾਂਗੇ ਅਠਾ-ਦਹਾ ਬੰਦਿਆਂ ਦੇ ਅਸੀਂ ਕੋਰਟ ਚ ਜਾ ਰਹੇ ਆ ਪਰਸੋ ਤਾਂ ਸਾਡੇ ਵਕੀਲ ਸਾਹਿਬ ਨਾਲ ਗੱਲ ਹੋ ਗਈ ਆ ਅਸੀਂ ਕੋਰਟ ਚ ਮਾਨਾਣੀ ਦਾ ਕੇਸ ਕਰਕੇ ਇਹਨਾਂ ਨੂੰ ਸਾਹਮਣੇ ਪੇਜਾਂਗੇ ਡੰਗ ਚ ਵੀ ਇਹਨਾਂ ਕਿਉਂ ਸਾਨੂੰ ਬਦਨਾਮ ਕੀਤਾ ਗਿਆ ਤੁਹਾਡੇ ਵੀ ਕੋਰੋਲ ਹੈਗਾ ਦਾ ਤੁਹਾਡਾ ਵੀ ਕੋਈ ਤੁਸੀਂ ਕਿਸੇ ਕੋਲ ਬੜ ਚੰਗਾ ਮੈਂ ਕਿਸੇ ਨਾਲ ਮੇਰੀ ਫੋਨ ਤੇ ਗੱਲ ਨਹੀਂ ਹੋਈ ਜੀ ਨਾ ਵਾ ਕਿਸੇ ਨੂੰ ਆਪਸ਼ਬਦ ਕਹੇ ਆ ਮੇਰੀ ਆਵਾਜ਼ ਹੁਣ ਵੀ ਤੁਸੀਂ ਵੇਖ ਹੀ ਰਹੇ ਜੇ ਭਰਾ ਸਾਰੇ ਮੇਰੀ ਆਵਾਜ਼ ਟੈਸਟ ਕਰਾ ਲਈ ਦਿੱਤੀ ਜਾਵੇ ਵੀ ਉਹ ਆਵਾਜ਼ ਨਾਲ ਮੇਰੀ ਆਵਾਜ਼ ਮੇਲ ਖਾਂਦੀ ਆ ਪਰ ਇਹ ਵੀ ਕਹਿਆ ਜਾ ਰਿਹਾ ਵੀ ਸਪੰਜਰ ਪ੍ਰਭਾਵ ਲੂਗੀ ਤਦ ਕਿਤੀਆਂ ਵੀ ਅੰਗੋੜੀਆਂ ਬਾਹਰ ਆ ਕੇ ਤੁਹਾਨੂੰ ਦੇਖਾਂਗੇ ਉਹ ਬੁਖਾ ਦੇ ਨੇ ਰਿਕਾਰਡਿੰਗ ਕੀਤੀ ਹੈ ਕੋਈ ਜਾਂ ਮੈਂ ਕਿਸੇ ਨੂੰ ਕਿਹਾ ਹੋਵੇ ਜਾਂ ਮੇਰੇ ਮੂੰਹ ਤੇ ਆਣ ਕੇ ਕਹਦੇ ਵੀ ਮੈਂ ਫਲਾਣੇ ਨੂੰ ਕਿਹਾ ਵਾ ਮੈਂ ਕਿਸੇ ਨਾਲ ਮੇਰੀ ਫੋਨ ਤੇ ਗੱਲ ਨਹੀਂ ਹੋਈ ਮੈਂ ਨਾ ਕਿਤੇ ਵੇਖੀ ਹੈ ਗੱਲ ਮੇਰੇ ਸਾਹਮਣੇ ਵੀ ਨਹੀਂ ਹੋਈ ਕਿਸੇ ਦੀ ਤਾ ਤੁਹਾਡੇ ਦੇ ਜਾਂ ਕੋ ਲਗਾ ਰਹੇ ਨੇ ਇਲਜ਼ਾਮ ਜੀ ਐਵੇਂ ਹੀ ਜਾਣ ਕੇ ਪਹਿਲਾਂ ਸਰਪੰਚ ਨੂੰ ਬਦਨਾਮ ਕਰਤਾ ਜਾ ਰਿਹਾ ਵਾ ਹੁਣ ਅੱਜ ਮੇਰਾ ਨਾਂ ਸ਼ੁਰੂ ਕਰਤਾ ਉਹਨਾਂ ਇਹ ਮਸਲਾ ਜੀ ਜਦੋਂ ਸਰਪੰਚ ਸਾਹਿਬ ਦੀ ਇੱਕ ਵੀਡੀਓ ਹੀ ਕੰਮ ਕਰਦਿਆਂ ਦੀ ਵਾਇਰਲ ਹੋਈ ਸੀ ਉਹਦੇ ਵਿੱਚ ਇਹਨਾਂ ਕਮੈਂਟ ਪਾਏ ਗਏ ਵਿਸ਼ਾਲ ਸਿੰਘ ਅਗਰੋ ਤੇ ਹੈਪੀ ਸਿੰਘ ਵਾਲੋ ਦੋਵਾਂ ਲੋਕ ਕਮੈਂਟ ਪਾਇਆ ਗਏ ਗੁਜਰਾਤ ਰਹਿੰਦੇ ਹੀ ਉਹ ਪਿੰਡੋਂ ਗੱਲ ਚੱਲ ਗਈ ਹੀ ਉਹ ਕਿ ਉਹਨਾਂ ਕਮੈਂਟ ਪਾਇਆ ਗਿਆ ਵੀ ਅਸੀਂ ਜਦੋਂ ਕਿਹਾ ਸਾਡੀ ਪੰਚਾਇਤ ਵੈਸ਼ਨੋ ਆ ਤਾਂ ਉਹਨਾਂ ਆਖਿਆ ਸਾਨੂੰ ਪਤਾ ਜਿੰਨੀ ਕਿ ਵੈਸ਼ਨੋ ਸਾਨੂੰ ਪਤਾ ਇਹ ਬੜੇ ਰੱਜੇ ਰਹਿੰਦੇ ਆ ਤਸੱਲੇ ਸਾਡੇ ਇੱਕ ਮੁੰਡੇ ਨੇ ਬੱਚੇ ਨੇ ਕਮੈਂਟ ਪਾ ਕੇ ਕਹਿਤਾ ਵੀ ਤੂੰ ਆ ਜਾ ਤੈਨੂੰ ਵਿਖਾ ਹੀ ਦਿੰਨੇ ਪੰਚਾਇਤ ਵੈਸ਼ਨੋ ਆ ਕਿ ਨਹੀਂ ਵੈਸ਼ਨੋ ਇਹ ਤੋਂ ਹੀ ਵਾਸ਼ੜਾ ਫਿਰ 2 ਮਹੀਨੇ ਕੋਈ ਅਵਾਦ ਨਹੀਂ ਹੋਇਆ ਕੋਈ ਗੱਲ ਨਹੀਂ ਹੋਈ ਨਾ ਅਹੀਂ ਸਾਡੇ ਕਿਸੇ ਮੁੰਡੇ ਨੇ ਕਮੈਂਟ ਕੀਤਾ ਨਾ ਉਹਨੇ ਕਮੈਂਟ ਕੀਤਾ ਉਹ ਬੰਦੇ ਨੇ ਕਮੈਂਟਾਂ ਨੇ ਹਰ ਕਿਸੇ ਕੋ ਜਾਦੀ ਹੈ ਕਮੈਂਟ ਕੋਈ ਵੀ ਕਰ ਸਕਦਾ ਕਿਸੇ ਵੀ ਨਹੀਂ ਕਰ ਸਕਦਾ ਕਮੈਂਟ ਕੋਈ ਗੱਲ ਨਹੀਂ ਉਹਨੇ ਕਮੈਂਟ ਕੀਤਾ ਅਹੀਂ ਉਹਨੂੰ ਇਹੋ ਕਮੈਂਟ ਚ ਕਿਹਾ ਸਾਡੇ ਮੁੰਡੇ ਨੇ ਛੋਟੇ ਨੇ ਵੀ ਤੂੰ ਆ ਜਾ ਵੀਰ ਜਿਹੜਾ ਵੀ ਹੈਗਾ ਤੈਨੂੰ ਵਿਖਾ ਦਿੰਨੇ ਆ ਸਾਨੂੰ ਨਹੀਂ ਪਤਾ ਉਹ ਪਿੰਡ ਦਾ ਹੀ ਆ ਉਹ ਗੁਜਰਾਤ ਤੋਂ ਬੇਟਾ ਸਾਡੇ ਪਿੰਡ ਮੇਲਾ ਸੀ ਹੁਣ ਪਿਛਲੇ ਦਿਨਾਂ ਜੇ ਉਹ ਮੇਲੇ ਦੇ ਵੇਖਣ ਵਾਸਤੇ ਆਏ ਮੇਲਾ ਮੇਲਾ ਵੇਖਣ ਵਾਸਤੇ ਆਏ ਆ ਤੇ ਉਹਨਾਂ ਲੋਪੋਗਿਆਂ ਨੇ ਉਹਨਾਂ ਨੂੰ ਘੇਰ ਕੇ ਉਹ ਮੁੰਡੇ ਨੂੰ ਛੋਟੇ ਨੂੰ ਟਰੈਕਟਰ ਤੋਂ ਉਹਨੂੰ ਲਾ ਕੇ ਤਿੰਨ ਬੰਦੇ ਸੀ ਉਹ ਇੱਕ ਹੈਪੀ ਇੱਕ ਵਿਸ਼ਾਲ ਤੇ ਇੱਕ ਹੋਰ ਹੀ ਉਹ ਆਪੇ ਦੱਸਣ ਕਿ ਤੀਜਾ ਬੰਦਾ ਕਿਹੜਾ ਵਾ ਘੇਰ ਕੇ ਉਹਨੂੰ ਥਾਪੀਆਂ ਮਾਰੀਆਂ ਵੀ ਮੈਂ ਹੀ ਉਹ ਜਿੰਨੇ ਕਮੈਂਟ ਲਿਖਿਆ ਸੀ ਕਰ ਲੈ ਜੋ ਕਰਨਾ ਮੈਂ ਤੇਰੇ ਪਿੰਡ ਦਾ ਹੀ ਮੈਨੂੰ ਜਾਣ ਲਿਆ ਉਹਨੇ ਆਖਿਆ ਕੋਈ ਨਹੀਂ ਆਇਆ ਪਿੰਡ ਫਿਰ ਪਿੰਡ ਆਣ ਕੇ ਤੇ ਇਨਾ ਫੋਨ ਲਾ ਕੇ ਗਾਲੀ ਗਲੋਚ ਕਿਸੇ ਨਾ ਕਰਨਾ ਚਾਲੂ ਕਰਤਾ ਪਤਾ ਨਹੀਂ ਇਨਾ ਆਪ ਬਣਾਈਆਂ ਕਿੰਨੇ ਬਣਾਈਆਂ ਸਾਨੂੰ ਨਹੀਂ ਪਤਾ ਉਥੇ ਇਨਾ ਜਦੋਂ ਮੁੰਡੇ ਨੂੰ ਵਿਖਾਇਆ ਵਾ ਉਥੇ ਨਾ ਇੰਜ ਚੁੱਕ ਕੇ ਤੇ ਸਾਨੂੰ ਉਹਨੂੰ ਪਿਸਤਲ ਵਿਖਾਉਂਦੇ ਸੀ ਕਹਿੰਦੇ ਗੁਜਰਾਤੋਂ ਤੇਰੇ ਵਾਸਤੇ ਸਾਡੇ ਸਮਾਨ ਲਿਆਏ ਆ ਫਿਕਰ ਨਾ ਕਰ ਤੈਨੂੰ ਦੱਸਾਂਗੇ ਜਾਜੇ ਕਰੀ ਉਹ ਮੁੰਡਾ ਸਾਡਾ ਛੋਟਾ ਮੁੰਡਾ ਵਾ ਉਹਨੂੰ ਪਿਸਤੌਲ ਵਿਖਾਉਂਦੇ ਤੇ ਬੰਬੀਹਾ ਗੈਂਗ ਦੀ ਇੱਕ ਨਾ ਆਈਡੀ ਬਣਾਈਆਂ ਸਾਡੇ ਉਹ ਸਕਰੀਨਸ਼ਾਟ ਦੇ ਉਹਦਾ ਸਕਰੀਨਸ਼ਾਟ ਦੇ ਸਾਰੇ ਇਹ ਪ੍ਰਿੰਟ ਕੱਢ ਗਏ ਪੁਲਿਸ ਸਟੇਸ਼ਨ ਲੋਪੋ ਕੇ ਦੇ ਕੇ ਆਏ ਆ ਉਹਦੇ ਵਿੱਚ ਇਹਨਾਂ ਫੇਰ ਸਾਨੂੰ ਗਲਤ ਧਮਕੀਆਂ ਵੀ ਦਿੱਤੀਆਂ ਜੇ ਗਾਲ੍ਹਾਂ ਵੀ ਕੱਢੀਆਂ ਜੇ ਤੇ ਉਹਦੀਆਂ ਆਡੀਓ ਵੀ ਆ ਗਈਆਂ ਹੁਣ ਇਹਨਾਂ ਬੰਬੀਆ ਗੈਂਗ ਵਾਲੀ ਜਿਹੜੀ ਆਪਣੀ ਆਈਡੀ ਆ ਫੇਕ ਬਣਾਈ ਇਹਨਾਂ ਫੇਕ ਆਈਡੀ ਬਣਾਈ ਬੰਬੀਆ ਗੈਂਗ ਦੀ ਉਹ ਇਹਨਾਂ ਹੁਣ ਡਿਲੀਟ ਕਰਤੀ ਆ ਰਾਤ ਦੀ ਠੀਕ ਹੈ ਜੀ ਤੇ ਮੈਨੂੰ ਇਥੇ ਬ੍ਰੀਡਿੰਗ ਗਾਤੀ ਸੁਣ ਸ਼ਬਦ ਬੋਲੇਗੇ ਆ ਕਿਹੜਾ ਸ਼ਖਸ ਹੈ ਤੁਹਾਡਾ ਨਹੀਂ ਵੇਖੋ ਜੀ ਉਹ ਉਹ ਇਹਨਾਂ ਦੇ ਕੋਲ ਹੀ ਆਡੀਓ ਆਈ ਆ ਇਹਨਾਂ ਹੀ ਵਾਇਰਲ ਕੀਤੀ ਆ ਇਹ ਪਛਾਣਨ ਕੌਣ ਆ ਸਾਨੂੰ ਤੇ ਪਤਾ ਹੀ ਨਹੀਂ ਉਹ ਕੌਣ ਆ ਨਾ ਮੇਰੀ ਵਿੱਚ ਆਵਾਜ਼ ਹੈ ਮੇਰੀ ਆਵਾਜ਼ ਟੈਸਟ ਕਰਾ ਲਈ ਜAVE ਕਿਹਨਾਂ ਸਰਪੰਚ ਦੇ ਸਾਥੀ ਹੈ ਸਰਪੰਚ ਦੀ سپورਟ ਹੈ ਇਹ ਵੀ ਕੋਈ ਇੱਕ ਸਾਥੀ ਹੁਣ ਸਾਰਾ ਪਿੰਡ ਹੀ ਸਾਥੀ ਆ ਇਹ ਜਿਹੜੀ ਬਰਾਦਰੀ ਹੈ ਮੈभी ਸਿੱਖ ਬਰਾਦਰੀ ਹੈ ਵੀ ਸਾਡੇ ਸਾਥੀ ਹੀ ਆ ਸਾਰੇ ਜਿਹੜਾ ਮਰਜੀ ਹੋ ਸਕਦਾ ਜੀ 5000 ਦੀ ਆਬਾਦੀ ਹੈ 2800 ਵੋਟ ਹੈ ਸਾਡੇ ਪਿੰਡ ਦੀ ਕੋਈ ਵੀ ਹੋ ਸਕਦਾ ਵਾ ਇਹ ਪਛਾਣ ਲੈਣ ਇਹਨਾਂ ਨੂੰ ਵੀ ਜਿਆਦਾ ਪਤਾ ਜੇ ਇਹਨਾਂ ਨੂੰ ਪਤਾ ਵੀ ਸਰਪੰਚ ਹੀ ਹੋ ਸਰਪੰਚ ਦੀ ਫੋਟੋ ਲਾ ਲਈ ਆ ਤੇ ਸਰਪੰਚ ਦੀ ਆਵਾਜ਼ ਪਛਾਣ ਲੈਣ ਆਵਾਜ਼ ਟੈਸਟ ਕਰਾ ਲੈਣ ਅਸੀਂ ਐਸਐਸਪੀ ਸਾਹਿਬ ਤੱਕ ਰਿਕਵੈਸਟ ਕੀਤੀ ਆ ਕਿ ਉਹਦੀ ਆਵਾਜ਼ ਟ ਕਿਹਦੀ ਆਵਾਜ਼ ਆ? ਮੰਗ ਕੀ ਕਰਦੇ ਤੇ ਅਸੀਂ ਮੰਗ ਇਹੋ ਕਰਦੇ ਆਂ ਵੀ ਜਿਹੜਾ ਇਹਨਾਂ ਨਜਾਇਜ਼ ਸਾਡਾ ਨਾਂ ਲਾ ਰਹੇ ਆ ਨਜਾਇਜ਼ ਨਹੀਂ ਸਾਡਾ ਨਾਂ ਲੈਣਾ ਦਾ ਜੇ ਹੱਕ ਸੱਚ ਦਾ ਹੋਣਾ ਚਾਹੀਦਾ ਵਾ ਜਿਹੜਾ ਜਾਇਜ਼ ਆ ਜਾਂ ਨਜਾਇਜ਼ ਆ ਉਹ ਪੁਲਿਸ ਸਟੇਸ਼ਨ ਪੁਲਿਸ ਅਫਸਰ ਆਪਣੀ ਤਬਦੀਸ਼ ਕਰਨ ਤੇ ਫਿਰ ਕਾਰਵਾਈ ਕਰਨ ਜਿਹੜੇ ਅਸੀਂ ਉੱਥੇ ਦਿੱਤੇ ਆ ਬਾਈ ਨੇਮ ਅਸੀਂ ਦਿੱਤੇ 8-10 ਨਾਂ ਜਿਹੜੇ ਸਾਨੂੰ ਜਿਨ੍ਹਾਂ ਨੇ ਸਾਨੂੰ ਕਮੈਂਟ ਕਰਕੇ ਗਾਲਾਂ ਕੱਢੀਆਂ ਸਰਪੰਚ ਦੀ ਫੋਟੋ ਤੇ ਉਹਨਾਂ ਦੇ ਕਾਰਵਾਈ ਕਰਾਵਾਂਗੇ ਉਹਨਾਂ ਤੇ ਮਾਨਾ ਨੀ ਦਾ ਕੇਸ ਕਰਾਂਗੇ ਅਹੀਂ ਆਪਣੇ ਬਿਲਕਾੜੀ ਗੁਜਰੀ ਦੀ ਪਿੰਡ ਦੀ ਬਹੁਤ ਬਦਨਾਮੀ ਹੋ ਰਹੀ ਇੱਥੇ ਪਿੰਡ ਦੀ ਬਦਨਾਮੀ ਹੋ ਰਹੀ ਹੈ ਜੀ ਬਿਲਕੁਲ ਦੋਹਾਂ ਭਾਈ ਚਾਰਕ ਸੰਝਾਂ ਨੂੰ ਵਿੱਚ ਜਿਹੜੇ ਚਾਰ ਬੰਦੇ ਆ ਉਹ ਅੱਗ ਲਾ ਕੇ ਭਾਵੇਂ ਫੇਰ ਕੱਲ ਨੂੰ ਗੁਜਰਾਹ ਚੱਲ ਜਣ ਤਾਂ ਲੜਾ ਲੜਾ ਮਰਾਦਨ ਲੱਗੇ ਲੋਕਾਂ ਨੂੰ ਠੀਕ ਇਹਦੇ ਬਾਰੇ ਕੀ ਮਸਲਾ ਸਾਰਾ ਇਹ ਜੀ ਪਿੰਡ ਸਾਰੰਗੜੇ ਦੇ ਜਿਹੜੇ ਸਰਪੰਚ ਤੇ ਹੋਰ ਮੋਹਤਵਾਰ ਵਿਅਕਤੀ ਅੱਜ ਥਾਣੇ ਆਏ ਸੀ ਇਹਨਾਂ ਸੰਬੰਧੀ ਜਿਹੜਾ ਇਹਨਾਂ ਦੇ ਪਿੰਡ ਦੇ ਵਿੱਚ ਹੀ ਰਹਿਣ ਵਾਲੇ ਵਸਨੀਕ ਜਿਹੜੇ ਨੇ ਦੋ ਧਿਰਾਂ ਦਾ ਆਪਸ ਵਿੱਚ ਜਿਹੜਾ ਵਾ ਕੀ ਇੱਕ ਬੋੜ ਬੁਲਾਰਾ ਤੇ ਬਹਿਸ ਵੱਜੀ ਹੋਈ ਹੈ ਜਿਹਨਾਂ ਸਬੰਧੀ ਦੋਵਾਂ ਧਿਰਾਂ ਵੱਲੋਂ ਜਿਹੜੀਆਂ ਦਰਖਾਸਤਾਂ ਮਸਹੂਲ ਹੋਈਆਂ ਜਿਸ ਦੀ ਪੜਤਾਲ ਕਰਕੇ ਜੋ ਵੀ ਤੱਥ ਸਾਹਮਣੇ ਆਉਣਗੇ ਸਚਾਈ ਲਿਆ ਕੇ ਤੇ ਉਸ ਮੁਤਾਬਕ ਜਿਹੜੀ ਇਹ ਬੰਦੀ ਕਾਰਵਾਈ ਕੀਤੀ ਜਾਵੇ ਬਿਲਕੁਲ ਜਿਵੇਂ ਕਹਿ ਰਹੇ ਕੋਈ ਬੰਬੀਆ ਗੰਗਾਂ ਪੂ ਦਾ ਨਾਮ ਹੈ ਉਹ ਜੀ ਉਹਨਾਂ ਨੇ ਉੱਥੇ ਧਮਕੀਆਂ ਸਬੰਧੀ ਜਿਹੜੇ ਆ ਸਕਰੀਨਸ਼ਾਟ ਜਿਹੜੇ ਆ ਦਰਖਾਸਤ ਦੇ ਨਾਲ ਅਫ ਕੀਤੇ ਆ ਜਿਹਦੀ ਟੈਕਨੀਕਲ ਤਰੀਕੇ ਦੇ ਨਾਲ ਜਿਹਦੀ ਜਾਂਚ ਕੀਤੀ ਜਾਵੇਗੀ ਤੇ ਜਿਹਦੇ ਵੱਲੋਂ ਵੀ ਉਹ ਕਾਊਂਟਰ ਨੰਬਰ ਆ ਗਿਆ ਜਿਹਦੇ ਮੋਬਾਈਲ ਦੇ ਨਾਲ ਉਹ ਲਿੰਕ ਹੋਵੇਗਾ ਉਹਦੇ ਅਨੁਸਾਰ ਜਿਹੜੀ ਕਾਰਵਾਈ ਕੀਤੀ ਜਾਵੇ ਜਿਵੇਂ ਕਹਿ ਰਹੇ ਹਨ ਵਿਉਧਨ ਨਸ਼ਿਆਂ ਖਿਲਾ ਉਹ ਜੀ ਬਹੁਤ ਵਾਰ ਜਿਹੜੇ ਪਿੰਡ ਦੇ ਸਰਪੰਚ ਜਾਂ ਪੰਜਾਬ ਸਰਕਾਰ ਤੇ ਜਿਹੜੇ ਪ੍ਰਸ਼ਾਸਨ ਵੱਲੋਂ ਇਹ ਸਾਂਝੀ ਚਲਾਈ ਗਈ ਮੁਹਿੰਮ ਹੈਗੀ ਆ ਇਹਦੇ ਵਿੱਚ ਇਸ ਮਸਲੇ ਦੇ ਨਾਲ ਫਿਲਹਾਲ ਇਸ ਦਾ ਕੋਈ ਲੈਣਾ ਦੇਣਾ ਨਹੀਂ ਆ ਫਿਰ ਵੀ ਜਿਹੜੀ ਇਹ ਜੋ ਵੀ ਕਾਰਵਾਈ ਉਸ ਹਸਾਬ ਨਾਲ ਕੀਤੀ ਜਾਏਗੀ ਇਹ ਇੱਕ ਪਰਚਾ ਪੁੱਛਿਆ ਦਰਜ ਹੋਇਆ ਕਿ ਨਹੀਂ ਫਿਲਹਾਲ ਇਸ ਮਕਦਮੇ ਘੱਟੇ ਵੈਰੀਫਾਈ ਕਰਤੀ ਜਾਏਗੀ ਡੂੰਘਾਈ ਨਾਲ ਦੀ ਤਫਤੀਸ਼ ਕੀਤੀ ਜਾਏਗੀ